Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਹੀ ਭਾਰਤੀ ਮੀਡੀਆ ਵੱਲੋਂ ਜਾਂ ਭਾਰਤੀ ਲੋਕਾਂ ਵੱਲੋਂ ਇਹ ਕਿਹਾ ਜਾਂਦਾ ਕਿ ਸਿੱਖ ਜਿਹੜੇ ਹੈਗੇ ਆ ਉਹ ਹਿੰਦੂਆਂ ਦਾ ਅੰਗ ਹੈ, ਇਹ ਹਿੰਦੂਆਂ ਦੇ ਵਿੱਚੋਂ ਹੀ ਆ। ਤੇ ਆਪਾਂ ਅੱਜ ਉਹਦੇ ਬਾਰੇ ਗੱਲ ਕਰਨੀ ਕਿ ਸਿੱਖ ਜਿਹੜੇ ਹੈਗੇ ਆ ਉਹ ਵੱਖਰੇ ਕਿਵੇਂ ਆ ਤੇ ਮੁਸਲਮਾਨ ਤੇ ਹਿੰਦੂਆਂ ਨਾਲ ਇਹਨਾਂ ਦੇ ਰਹੁ ਰੀਤੀ ਰਿਵਾਜ ਕਿਵੇਂ ਵੱਖਰੇ ਆ। ਆਪਾਂ ਅੱਜ ਉਹਦੇ ਬਾਰੇ ਪੂਰੀ ਵਿਸਤਾਰ ਨਾਲ ਗੱਲ ਕਰਾਂਗੇ। ਵੀਡਿਓ ਨੂੰ ਅੰਤ ਤੱਕ ਜਰੂਰ ਦੇਖਿਓ, ਵੀਡਿਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਹੈ, ਉਸ ਸਮੇਂ ਦੋ ਧਰਮ ਜਿਹੜੇ ਸੀਗੇ ਉਹ ਜ਼ਿਆਦਾ ਮਤਲਬ ਕਿ ਪ੍ਰਫੁੱਲਤ ਸੀਗੇ, ਜਿਵੇਂ ਹਿੰਦੂ ਧਰਮ ਅਤੇ ਮੁਸਲਿਮ ਧਰਮ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਧਰਮ ਚਲਾ ਕੇ ਹਿੰਦੂਆਂ ਅਤੇ ਮੁਸਲਮਾਨਾਂ ਨਾਲੋਂ ਸਾਨੂੰ ਵੱਖਰੇ ਕੀਤਾ, ਸਿੱਖ ਧਰਮ ਦੀ ਨੀਂਹ ਰੱਖੀ। ਉਸ ਤੋਂ ਇਲਾਵਾ ਦੂਜੇ ਪਾਤਸ਼ਾਹ ਜੀ ਨੇ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਜਦੋਂ ਉਹਨਾਂ ਦੇ ਸਮੇਂ ਦੇ ਵਿੱਚ ਅਲੱਗ-ਅਲੱਗ ਭਾਸ਼ਾਵਾਂ ਸੀ, ਜਿਵੇਂ ਕਿ ਉਰਦੂ, ਫਾਰਸੀ ਜਾਂ ਆਪਣੀ ਹਿੰਦੀ, ਸੰਸਕ੍ਰਿਤ ਜਾਂ ਹੋਰ ਭਾਸ਼ਾਵਾਂ ਸੀਗੀਆਂ, ਪਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉੱਥੇ ਗੁਰਮੁਖੀ ਲਿਪੀ ਦੇ ਕੇ ਜਾਂ ਗੁਰਮੁਖੀ ਬੋਲੀ ਸਾਨੂੰ ਦੇ ਕੇ ਇਹਨਾਂ ਭਾਸ਼ਾਵਾਂ ਤੋਂ ਵੀ ਵੱਖਰੇ ਵੱਖਰੇ ਕੀਤਾ ਤੇ ਸਿੱਖਾਂ ਨੂੰ ਉਹਨਾਂ ਦੀ ਆਪ ਦੀ ਜਿਹੜੀ ਹੈਗੀ ਗੁਰਮੁਖੀ ਜਿਹੜੀ ਲਿਪੀ ਹੈ ਉਹ ਦਿੱਤੀ। ਤੀਜੇ ਪਾਤਸ਼ਾਹ ਜੀ ਦੇ ਸਮੇਂ ਜਦੋਂ ਹਿੰਦੂ ਅਤੇ ਮੁਸਲਮਾਨ ਆਪਣੇ ਆਪਣੇ ਰਹੁ ਰੀਤੀ ਰਿਵਾਜ ਕਰਦੇ ਸਨ, ਜਿਵੇਂ ਜਨਮ ਦਾ, ਮਰਨ ਦਾ, ਖੁਸ਼ੀ ਦਾ, ਗਮੀ ਦਾ, ਉੱਥੇ ਹੀ ਸਾਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਅਲੱਗ ਜਿਹੜੇ ਹੈਗਾ ਰਹੁ ਰੀਤੀ ਰਿਵਾਜ ਦਿੱਤੇ। ਜਿਵੇਂ ਜਦੋਂ ਖੁਸ਼ੀ ਹੁੰਦੀ ਹੈ ਘਰੇ ਤਾਂ ਉਦੋਂ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ, ਤੇ ਜਦੋਂ ਆਪਣੇ ਮੌਤ ਹੋ ਜਾਂਦੀ ਹੈ ਜਾਂ ਸੰਸਕਾਰ ਕਰਨਾ ਹੁੰਦਾ ਫਿਰ ਉੱਥੇ ਕੀਰਤਨ ਸੋਹਲਾ ਪੜ੍ਹਿਆ ਜਾਂਦਾ, ਜਿਹੜੇ ਹੋਰ ਹੈ ਤੇ ਵੱਖਰੇ ਜਿਹੜੇ ਹੈਗੇ ਆ ਉਹ ਰਹੁ ਰੀਤੀ ਰਿਵਾਜ ਜਿਹੜੇ ਸਾਡੇ ਹੈਗੇ ਆ ਉਹ ਕੀਤੇ ਜਾਂਦੇ ਆ। ਚੌਥੇ ਪਾਤਸ਼ਾਹ ਜੀ ਦੇ ਸਮੇਂ ਜਦੋਂ ਹਿੰਦੂ ਅਤੇ ਮੁਸਲਮਾਨ ਆਪਣੇ ਆਪਣੇ ਤਰੀਕੇ ਨਾਲ ਵਿਆਹ ਕਰਦੇ ਸੀ, ਉੱਥੇ ਹੀ ਸਾਨੂੰ ਮਹਾਰਾਜ ਜੀ ਨੇ ਆਪਣਾ ਲਾਵਾਂ ਅਤੇ ਆਨੰਦ ਕਾਰਜ ਬਖਸ਼ੇ। ਜਿਵੇਂ ਹਿੰਦੂਆਂ ਦੇ ਵਿੱਚ ਕੀ ਹੈ ਕਿ ਉਹ ਅੱਗ ਦੇ ਦੁਆਰਾ ਦੁਆਲੇ ਜਿਹੜੇ ਹੈਗੇ ਉਹ ਲਾਵਾਂ ਲੈਂਦੇ ਆ ਜਾਂ ਫੇਰੇ ਲੈਂਦੇ ਆ, ਤੇ ਜਿਹੜੇ ਮੁਸਲਮਾਨ ਉਹ ਕਲਮਾ ਪੜ੍ਹ ਕੇ ਉਹ ਵਿਆਹ ਕਰਦੇ ਆ। ਪਰ ਉੱਥੇ ਸਾਨੂੰ ਇਹਨਾਂ ਤੋਂ ਵੱਖਰੇ ਕੀਤਾ ਤੇ ਆਪਾਂ ਨੂੰ ਆਨੰਦ ਕਾਰਜ ਜਿਹੜੇ ਹੈਗੇ ਉਹ ਬਖਸ਼ੇ। ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਅਗਰ ਆਪਾਂ ਗੱਲ ਕਰੀਏ, ਜਦੋਂ ਸਾਰਿਆਂ ਧਰਮਾਂ ਕੋਲ ਆਪਣੇ ਆਪਣੇ ਧਾਰਮਿਕ ਗ੍ਰੰਥ ਸੀਗੇ, ਜਿਵੇਂ ਕਿ ਹਿੰਦੂਆਂ ਕੋਲੋਂ ਉਹਨਾਂ ਦੇ ਗੀਤਾ, ਪੁਰਾਣ, ਸ਼ਾਸਤਰ ਜਾਂ ਹੋਰ ਅਨੇਕ ਪ੍ਰਕਾਰ ਦੇ ਜਿਹੜੇ ਹੈਗੇ ਆ ਧਾਰਮਿਕ ਗ੍ਰੰਥ ਸੀਗੇ, ਉੱਥੇ ਮੁਸਲਮਾਨਾਂ ਕੋਲ ਕੁਰਾਨ ਸ਼ਰੀਫ ਸੀ। ਪਰ ਇਹਨਾਂ ਤੋਂ ਸਾਨੂੰ ਵੱਖਰੇ ਕਰਨਾ ਸੀ ਮਹਾਰਾਜ ਨੇ। ਫਿਰ ਸਾਨੂੰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਿੱਤੀ, ਜਿਹਦੇ ਵਿੱਚ ਸਾਰੇ ਭਗਤਾਂ ਦੀ, ਭੱਟਾਂ ਦੀ, ਠੀਕ ਹੈ, ਗੁਰੂਆਂ ਦੀ, ਪੀਰਾਂ ਦੀ ਜਿਹੜੀ ਹੈਗੀ ਆ ਉਹ ਬਾਣੀ ਦਰਜ ਹੈ। ਤੁਸੀਂ ਅੱਜ ਵੀ ਦੇਖ ਸਕਦੇ ਹੋ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ। ਪਰ ਦੂਜੇ ਧਰਮਾਂ ਦੇ ਵਿੱਚ ਉਹਨਾਂ ਦੇ ਰਹਿਬਰਾਂ ਦੀ ਬਾਣੀ ਦਰਜ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਾਂ ਸਿੱਖ ਧਰਮ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ, ਸਭ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ ਤੇ ਸਭ ਦੀ ਜਿਹੜੀ ਬਾਣੀ ਆ ਉਹ ਦਰਜ ਕੀਤੀ ਗਈ।
ਛੇਵੇਂ ਪਾਤਸ਼ਾਹੀ ਦੇ ਸਮੇਂ ਜਦੋਂ ਹਿੰਦੂ ਅਤੇ ਮੁਸਲਮਾਨਾਂ ਕੋਲ ਆਪਣੇ ਆਪਣੇ ਤਖਤ ਸੀਗੇ, ਉਹ ਆਪਣੇ ਆਪਣੇ ਤਖਤਾਂ 'ਤੇ ਬਹਿ ਕੇ ਫੈਸਲੇ ਕਰਦੇ ਸੀ, ਤੇ ਉੱਥੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ, ਸ਼੍ਰੀ ਹਰਗੋਬਿੰਦ ਮਹਾਰਾਜ ਜੀ ਨੇ ਸਾਨੂੰ ਜਿਹੜੇ ਹੈਗੇ ਆ ਅਕਾਲ ਤਾ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਕੇ ਸਾਨੂੰ ਇੱਕ ਅਲੱਗ ਤਖਤ ਦਿੱਤਾ। ਅੱਜ ਵੀ ਸਿੱਖਾਂ ਦੇ ਰਾਜਨੀਤਿਕ ਅਤੇ ਧਾਰਮਿਕ ਜਿਹੜੇ ਫੈਸਲੇ ਉਹ ਉੱਥੇ ਕੀਤੇ ਜਾਂਦੇ ਆ, ਕਿਉਂਕਿ ਇਹਨਾਂ ਨੂੰ ਵੱਖਰੇ ਕਰਨਾ ਸੀ। ਸੋ ਇਹ ਜਿਹੜੀਆਂ ਹੈਗੀਆਂ ਚੀਜ਼ਾਂ ਸਾਨੂੰ ਹਿੰਦੂ ਅਤੇ ਮੁਸਲਮਾਨਾਂ ਨਾਲੋਂ ਵੱਖਰੇ ਬਣਾਉਂਦੀਆਂ। ਦਸਵੇਂ ਪਾਤਸ਼ਾਹੀ ਦੇ ਸਮੇਂ ਜਦੋਂ ਹਿੰਦੂ ਅਤੇ ਮੁਸਲਮਾਨ ਆਪਣੇ ਆਪਣੇ ਧਾਰਮਿਕ ਪਹਿਰਾਵੇ ਪਹਿਨਦੇ ਸੀਗੇ, ਤਾਂ ਉੱਥੇ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪ ਆਪ ਪਹਿਲਾਂ ਸਿੰਘ ਸਜੇ ਅਤੇ ਬਾਕੀਆਂ ਨੂੰ ਵੀ ਸਿੰਘ ਸਜਾਇਆ ਅਤੇ ਖਾਲਸਾ ਪੰਥ ਦੀ ਨੀਂਹ ਰੱਖੀ ਅਤੇ ਸਿੱਖਾਂ ਨੂੰ ਜਿਹੜੇ ਹੈਗੇ ਆ ਨੀਲੀ ਦਸਤਾਰ, ਨੀਲਾ ਬਾਣਾ ਬਖਸ਼ਿਆ ਅਤੇ ਸ਼ਸਤਰ ਬਖਸ਼ੇ। ਅੱਜ ਵੀ ਤੁਸੀਂ ਦੇਖੋਗੇ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਹੋ ਕੇ ਰਹਿੰਦੀਆਂ ਅਤੇ ਸਿੱਖਾਂ ਨੂੰ ਜਿਹੜਾ ਹੈਗਾ ਉਹ ਇਹਨਾਂ ਨਾਲੋਂ ਵੱਖਰੇ ਕੀਤਾ। ਤਾਂ ਉਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਅੱਜ ਵੀ ਚੇਤੇ ਰੱਖਣੀ ਚਾਹੀਦੀਆਂ ਕਿ ਜਿਹੜਾ ਬਾਕੀ ਜਿਹੜੇ ਸਾਡੇ ਅੱਜ ਦੇ ਰਹਿਬਰ ਹੈਗੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਦੀ ਬਾਣੀ ਵਿੱਚ ਵੀ ਇਹ ਦਰਜ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਠੀਕ ਹੈ, ਆਪ ਦਾ ਆਪ ਦਾ ਸਭ ਦਾ ਸੱਭਿਆਚਾਰ ਵੱਖਰਾ ਹੁੰਦਾ, ਆਪ ਦੀ ਬੋਲੀ ਵੱਖਰੀ ਹੁੰਦੀ ਹੈ ਸਭ ਦੀ। ਸੋ ਸਾਨੂੰ ਇਹਨਾਂ ਨੂੰ ਵੱਖਰੇ ਕਰਨਾ ਸੀ ਮਹਾਰਾਜ ਨੇ, ਤਾਂ ਹੀ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਇੱਕ ਸਿੱਖ ਧਰਮ ਚਲਾਇਆ। ਸੋ ਇਹ ਚੀਜ਼ ਜਿਹੜੀ ਹੈਗੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰਨੀ ਸੀ। ਜਾਣਕਾਰੀ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।